ਕਈ ਕਹਿੰਦੇ ਕਿ ਵੀਰੇ ਤੁਸੀਂ ਤਾਂ ਉੱਥੇ ਬੈਠੇ ਗੱਲਾਂ ਮਾਰੀ ਜਾਂਦੇ ਆ, ਤੁਸੀਂ ਮੁੜ ਆਓ।
ਕਿ ਲੋਕਾਂ ਨੂੰ ਘਰਾਂ ਦੀਆਂ ਕਿਸ਼ਤਾਂ ਦੇਣੀਆਂ ਔਖੀਆਂ ਨੇ, ਲੋਕੀ ਵਿਆਜ ਵੀ ਜਿਹੜਾ ਹੈ ਨਾ ਉਹ ਦੂਜੇ ਪੈਸੇ ਵਿਆਜ ਤੇ ਚੱਕ ਕੇ ਵਿਆਜ ਭਰ ਰਹੇ ਨੇ।
ਹੁਣ ਜਿਹੜੇ ਬੰਦੇ ਨੇ ਆਪਦੀ ਆਲਮੋਸਟ ਪੰਦਰਾਂ ਵੀਹ ਸਾਲ ਇੱਥੇ ਜਵਾਨੀ ਦੇ ਆਏ ਵੇ, ਸਾਰੀ ਉਮਰ ਲਾਤੀ ਇੱਕ ਸਟੇਬਲ ਫੈਮਿਲੀ ਲਾਈਫ ਵਾਸਤੇ, ਉਹਦੇ 'ਚ ਹੁਣ ਓਨਾ ਜੋਸ਼ ਹੈ ਨਹੀਂ ਕਿ ਹੁਣ ਇੱਥੋਂ ਉੱਠ ਕੇ ਉਹ ਦੁਬਾਰਾ ਜ਼ੀਰੋ ਤੋਂ ਕਿਸੇ ਕੰਟਰੀ 'ਚ ਸ਼ੁਰੂ ਕਰਕੇ ਇੱਕ ਬਿਹਤਰ ਲਾਈਫ ਸ਼ੁਰੂ ਕਰ ਸਕੇ।
ਜੀ। ਹੂੰ। ਕੇਸ ਵੀ ਸਾਹਮਣੇ ਆ ਜਾਂਦੇ ਨੇ ਕਿ ਰਾਤ ਨੂੰ ਰੋਟੀ ਖਾਣ ਦੇ ਪੈਸੇ ਨਹੀਂ, ਇਕੱਲੇ ਆਲੂ ਉਬਾਲ ਕੇ ਜਿਹੜਾ ਟਾਈਮ ਪਾਸ ਕੀਤਾ ਜਾ ਰਿਹਾ।
ਜੇ ਐਜੂਕੇਸ਼ਨ ਚੱਕ ਲਓ, ਐਜੂਕੇਸ਼ਨ ਦਾ ਬੇੜਾ ਗਰਕ ਆ।
ਹੂੰ।
ਜੇ ਹੈਲਥ ਚੱਕ ਲਓ, ਹੈਲਥ ਦਾ ਬੇੜਾ ਗਰਕ ਆ। ਹਾਊਸਿੰਗ ਚੱਕ ਲਓ, ਉਹਦਾ ਬੇੜਾ ਗਰਕ ਆ। ਹੁਣ ਜੌਬਾਂ ਜੌਬਾਂ ਤਾਂ ਹੈ ਹੀ ਨਹੀਂ ਗੀਆਂ।
ਤੁਹਾਨੂੰ ਹਸਪੀਟਲ ਜਾਣਾ ਪਿਆ ਤੇ ਚੌਦਾਂ, ਪੰਦਰਾਂ, ਸੋਲਾਂ, ਹੋ ਸਕਦਾ ਚੌਵੀ ਘੰਟੇ ਦਾ ਸਮਾਂ ਵੀ ਲੱਗ ਜੇ, ਇਸ ਤੋਂ ਪਹਿਲਾਂ ਕੋਈ ਡਾਕਟਰ ਆ ਕੇ ਤੁਹਾਨੂੰ ਦੇਖੇ, ਤੁਸੀਂ ਵੇਟਿੰਗ ਰੂਮ 'ਚ ਬੈਠੇ ਤੜਫਦੇ ਰਹੋ। ਕੈਨੇਡਾ ਦੇ ਜਿਹੜੇ ਆਰਥਿਕ ਹਾਲਾਤ ਨੇ ਇੰਨੇ ਕੁ ਜ਼ਿਆਦਾ ਵੀਰੇ ਮੰਦੇ ਹੋ ਚੁੱਕੇ ਨੇ ਇਸ ਵੇਲੇ ਹਰੇਕ ਬੰਦਾ, ਚਲੋ ਆਪਾਂ ਕਹਿੰਦੇ ਹਾਂ ਕਿ ਸਟੂਡੈਂਟਸ ਦੀ ਜੌਬ ਨਹੀਂ ਮਿਲਦੀ ਜਾਂ ਵਰਕਰਸ ਨੂੰ ਜੌਬ ਨਹੀਂ ਮਿਲਦੀ, ਉਹਨਾਂ ਨੂੰ ਜੇ ਇੱਕ ਮਿੰਟ ਲਈ ਛੱਡ ਦਈਏ, ਇੱਕ ਆਮ ਜਿਹੜਾ ਕੈਨੇਡੀਅਨ ਹੈ, ਸਿਟੀਜ਼ਨ ਹੈ ਇੱਥੇ ਦਾ, ਪੀ ਆਰ ਹੈ ਇੱਥੇ ਦਾ, ਜਿਹਨੂੰ ਆਏ ਨੂੰ ਵੀ ਚਿਰ ਹੋ ਗਿਆ, ਇੱਥੇ ਸਾਰਾ ਕੁਝ ਸੈਟਲ ਹੈ, ਉਹਨਾਂ ਦੇ ਆਪਣੇ ਕੰਮਕਾਰ ਇਸ ਵੇਲੇ ਇੰਨੇ ਸਲੋ ਨੇ, ਇੰਨੇ ਠੰਡੇ ਨੇ ਕਿ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਕਿ ਇਸ ਵੇਲੇ ਆਮ ਜਿਹੜਾ ਹਾਊਸ ਹੋਲਡ ਹੈ।
ਹਾਂਜੀ। ਹੂੰ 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 ਹਾਂਜੀ। ਬਹੁਤ। ਜਿਹੜੀ ਜ਼ਮੀਨੀ ਸੱਚਾਈ ਹੈ ਨਾ ਭਾਜੀ, ਜੇ ਆਪਾਂ ਕਹਿ ਦਈਏ ਗਰਾਊਂਡ ਲੈਵਲ ਤੋਂ, ਉਹ ਤਾਂ ਚੀਕਾਂ ਪਈਆਂ ਪਈਆਂ।
ਹਾਂ
ਅੱਗੇ ਆਪਾਂ ਘੱਟੋ ਘੱਟ ਸਾਲ ਹੋ ਗਿਆ, ਜਿਵੇਂ ਆਪਾਂ ਕਹਿ ਦਈਏ ਕਿ ਵੀ ਕੈਨੇਡੀਅਨ ਗੌਰਮੈਂਟ ਨੇ ਚੁੰਡੀ ਵੱਢੀ ਵੀ ਸੀ, ਅਸੀਂ ਚੀਕ ਨਹੀਂ ਮਾਰੀ ਸੀ।
ਹਾਂ ਹੂੰ ਹਾਂ
ਹੁਣ ਉਹਨਾਂ ਨੇ ਚੁੰਡੀ ਹੋਰ ਜ਼ੋਰ ਨਾਲ ਵੱਢਤੀ ਤੇ ਚੀਕਾਂ ਨਿਕਲ ਰਹੀਆਂ ਨੇ।
ਇਸ ਵੇਲੇ ਲੋਕਾਂ ਨੂੰ ਘਰਾਂ ਦੀਆਂ ਕਿਸ਼ਤਾਂ ਦੇਣੀਆਂ ਔਖੀਆਂ ਹੋਈਆਂ ਪਈਆਂ ਨੇ, ਆਪਣੇ ਘਰ ਦੇ ਬਿੱਲ ਬੱਤੀਆਂ ਦੇਣੀਆਂ ਔਖੀਆਂ ਪਈਆਂ ਨੇ।
ਹਾਂਜੀ। ਹਾਂਜੀ।
ਹੋਰ ਤਾਂ ਹੋਰ ਕਿਤੇ ਨਾ ਕਿਤੇ ਇਹੋ ਜਿਹੇ ਕੇਸ ਵੀ ਸਾਹਮਣੇ ਆ ਜਾਂਦੇ ਨੇ ਕਿ ਰਾਤ ਨੂੰ ਰੋਟੀ ਖਾਣ ਦੇ ਪੈਸੇ ਨਹੀਂ, ਇਕੱਲੇ ਆਲੂ ਉਬਾਲ ਕੇ ਜਿਹੜਾ ਟਾਈਮ ਪਾਸ ਕੀਤਾ ਜਾ ਰਿਹਾ ਹੈ।
ਮੈਂ ਮੈਂ ਆ ਸੁਣੀ ਸੀਗੀ ਐਂਡ ਉਹ ਰੂਹ ਰੂਹ ਕੰਡੇ ਖੜੇ ਹੋ ਜਾਂਦੇ ਕਿ ਜਦੋਂ ਤੁਸੀਂ ਸੁਣਦੇ ਆ ਕਿ ਬਈ ਲੋਕਾਂ ਨੂੰ ਇੱਥੇ ਇਕੱਲੇ ਆਲੂ ਉਬਾਲ ਕੇ ਖਾਣੇ ਪੈ ਰਹੇ ਨੇ, ਕਿ ਇੰਨਾ ਕੁ ਮੰਦਾ ਹਾਲ ਹੋਈ ਜਾਂਦਾ ਜਿਹੜਾ ਕੈਨੇਡੀਅਨ ਜਾਂ ਸਿਸਟਮ ਲਾ ਲਓ, ਗੌਰਮੈਂਟਾਂ ਦਾ ਲਾ ਲਓ ਜਾਂ ਓਵਰਆਲ ਕਰਜ਼ਾ ਲਾ ਲਓ, ਕੈਨੇਡਾ ਤੇ ਟ੍ਰਿਲੀਅਨਸ ਆਫ ਡਾਲਰ ਕਰਜ਼ਾ ਚੜ੍ਹ ਚੁੱਕਿਆ ਭਾਜੀ।
ਹੂੰ। ਸੋ ਇਸ ਵੇਲੇ ਜਿਹੜੇ ਪਾਸੇ ਨੂੰ ਇਹ ਸਾਰਾ ਗ੍ਰਾਫ ਜਾ ਰਿਹਾ ਕੈਨੇਡਾ ਦਾ, ਪਰ ਹਾਲੇ ਤੱਕ ਵੀ ਬਹੁਤ ਸਾਰੇ ਲੋਕਾਂ ਦੀ ਆਸ ਹੈ ਕਿ ਕੈਨੇਡਾ ਇੱਕ ਸਟਿਲ ਇੱਕ ਡ੍ਰੀਮ ਕੰਟਰੀ ਬਹੁਤ ਲੋਕਾਂ ਦਾ, ਪਰ ਮੈਨੂੰ ਲੱਗਦਾ ਉਹ ਜਿਹੜਾ ਸੁਪਨਾ ਹੈ ਕਿਤੇ ਨਾ ਕਿਤੇ ਉਹ ਆਲਰੇਡੀ ਚਕਨਾਚੂਰ ਹੋਣਾ ਸ਼ੁਰੂ ਹੋ ਚੁੱਕਿਆ ਹੈ।
ਹੂੰ ਹੂੰ ਭਾਜੀ ਉਹ ਵੀ ਸੀ, ਜੇ ਆਪਾਂ ਆਪਦੀ ਗੱਲ ਕਰਦੇ ਹਾਂ, ਅਸੀਂ ਵੀ ਬਹੁਤ ਵੱਡੇ ਵੱਡੇ ਸੁਪਨੇ ਲੈ ਕੇ ਆਏ ਸੀ Canada.
ਹੂੰ।
It was a it was a country of dream, ਤੇ ਦੂਜਾ ਆਪਾਂ ਕਹਿੰਦੇ sky is the limit, ਪਰ ਉਹ ਹੁਣ ਕਿਤੇ ਨਾ ਕਿਤੇ ਉਹ ਚੀਜ਼ਾਂ ਵੈਨਿਸ਼ ਹੋਈ ਹੁੰਦੀਆਂ ਜਾ ਰਹੀਆਂ ਨੇ।
ਹਾਂ, sky is the limit ਯਾ।
ਆਪਾਂ ਜਿੰਨੇ ਮਿਹਨਤੀ ਬੰਦੇ ਵੀ ਆ, ਮਿਹਨਤ ਕਰਨਾ ਚਾਹੁੰਦੇ ਗਾ, ਜੋਬਾਂ ਹੈ ਨਹੀਂ ਗੀਆਂ, ਉਹ EMPLOYER ਗਾਂਹ ਬਲੀਡ ਹੋ ਰਿਹਾ। ਓਵਰਆਲ ਜਿਹੜਾ ਸਿਸਟਮ ਆ, ਜੇ ਆਪਾਂ ਟੈਕਸੇਸ਼ਨ ਦੀ ਗੱਲ ਕਰਦੇ ਆ, ਉਧਰੋਂ ਲਾਹੂ ਲਈ ਜਾਂਦੇ ਆ ਕਿ ਬੰਦਾ ਜੇ ਮਿਹਨਤ ਕਰਕੇ ਚਾਰ ਪੈਸੇ ਕਮਾਉਂਦਾ ਵੀ ਆ, ਪਰ ਉਹ ਘਰੇ ਆਲਮੋਸਟ ਕੁਛ ਨਹੀਂ ਲੈ ਕੇ ਜਾ ਰਿਹਾ ਅੱਜ ਦੀ ਡੇਟ 'ਚ।
ਹੂੰ। ਉਹ ਟੈਕਸ ਉਨੇ ਹਾਈ ਹੋ ਗਏ ਨੇ, ਹਰੇਕ ਚੀਜ਼ ਦੇ ਉੱਤੇ ਟੈਕਸ ਠੋਕਿਆ ਪਿਆ।
ਭਾਈ ਛਿਆਲੀ ਪਰਸੈਂਟ ਆ।
ਸੋ ਇੱਕ ਸਟੈਟ ਮੈਂ ਸੁਣਦਾ ਸੀ ਕਿਸੇ ਪਾਸਿਓਂ, ਉਹ ਕਹਿੰਦੇ ਵੀ ਜੇ ਸਾਲ ਜਦੋਂ ਬਾਰਾਂ ਮਹੀਨੇ ਨੇ ਤਾਂ ਪਹਿਲੇ ਪੰਜ ਤੋਂ ਛੇ ਮਹੀਨੇ ਇੱਕ ਆਮ ਬੰਦਾ ਸਿਰਫ ਗੌਰਮੈਂਟ ਲਈ ਕੰਮ ਕਰ ਰਿਹਾ ਟੈਕਸ ਦੇਣ ਲਈ, ਤੁਹਾਡੀ ਜੇਬ 'ਚ ਮਗਰਲੇ ਪੰਜ ਛੇ ਮਹੀਨੇ ਪੈਂਦੇ ਨੇ।
ਹੂੰ ਹੂੰ ਹਾਂਜੀ। ਭਾਜੀ ਐਵਰੇਜ ਇਨਕਮ ਦੀ ਜੇ ਗੱਲ ਕਰਦੇ ਆ, ਕੈਨੇਡੀਅਨ ਅਕ੍ਰੋਸ ਕੈਨੇਡਾ ਦੀ ਗੱਲ ਕਰਦੇ ਆ, ਮੇਰੇ ਹਿਸਾਬ ਨਾਲ ਜੇ ਮੈਂ ਰੋਂਗ ਨਾ ਹੋਵਾਂ ਪਝੱਤਰ ਤੋਂ ਲੱਖ ਡਾਲਰ ਦੇ ਵਿੱਚ ਵਿੱਚ ਆ, ਠੀਕ ਹੈ ਨਾ, ਜਿਹਦੇ ਨਾਲ ਅੱਜ ਦੀ ਡੇਟ 'ਚ ਗੁਜ਼ਾਰਾ ਵੀ ਨਹੀਂ ਹੁੰਦਾ।
ਹੂੰ ਜੀ ਜੀ ਕਿਉਂਕਿ ਮਹਿੰਗਾਈ ਬਹੁਤ ਹੋ ਗਈ ਜੀ।
ਅੱਗੇ ਲੱਖ ਡਾਲਰ ਬਹੁਤ ਹੁੰਦਾ ਸੀ ਕੈਨੇਡਾ 'ਚ।
ਹੁਣ ਤੁਸੀਂ ਗਰੋਸਰੀ ਕਰਨ ਜਾਂਦੇ ਹੋ, ਤੁਸੀਂ ਪਹਿਲਾਂ ਇੱਕ ਟਾਈਮ ਸੀ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਡੇਢ ਦੋ ਸੌ ਡਾਲਰ ਦੇ ਵਿੱਚੋਂ ਜਿਹੜੀ ਟਰਾਲੀ ਜੀ ਹੁੰਦੀ ਹੈ ਬੱਗੀ ਜੀ, ਉਹ ਭਰ ਕੇ ਲਿਆਂਦੇ ਹੁੰਦੇ ਸੀ।
ਹੂੰ ਹੂੰ ਸ਼ਾਪਿੰਗ ਕਾਰਟ, ਹਾਂਜੀ, ਹੰਡਰਡ ਪਰਸੈਂਟ
ਹੁਣ ਦੋ ਨਿੱਕੇ ਜਿਹੇ ਲਿਫਾਫੇ ਤੇ ਬਿੱਲ ਬਣਦਾ ਦੋ ਸੌ ਡਾਲਰ।
ਦੋ ਭਾਜੀ ਹੰਡਰਡ ਪਰਸੈਂਟ ਐਗਰੀਡ ਆ ਤੁਹਾਡੇ ਨਾਲ ਕਿ ਰਾਈਟ, ਦੋ ਸੌ ਡਾਲਰ ਦਾ ਕੁਛ ਨਹੀਂ ਆਉਂਦਾ ਗਰੋਸਰੀ 'ਚ, ਕੁਛ ਵੀ ਨਹੀਂ ਆਉਂਦਾ।
ਹੂੰ ਤੇ ਹੁਣ ਜਿਨ੍ਹਾਂ ਦੇ ਪਰਿਵਾਰ ਵੱਡੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਨੇ ਜਾਂ ਜਿਨ੍ਹਾਂ ਦੇ ਹੋਰ ਖਰਚੇ ਨੇ, ਉਹ ਇਸ ਵੇਲੇ ਜਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੇ, ਲੋਕ ਬੋਲ ਨਹੀਂ ਰਹੇ, ਲੋਕ ਦੱਸ ਨਹੀਂ ਰਹੇ, ਪਰ ਅੰਦਰ ਖਾਤੇ ਹਰ ਕੋਈ ਪਿਸ ਰਿਹਾ।
ਭਾਈ ਜਿਹੜੀ ਬੇਸਿਕ ਨੀਡ ਸੀ ਨਾ, ਜਿਵੇਂ ਆਪਾਂ ਇੰਡੀਆ ਤੋਂ ਹੀ ਉੱਠ ਕੇ ਆਏ ਹਾਂ, ਰੋਟੀ, ਕੱਪੜਾ ਔਰ ਮਕਾਨ, ਉਹ ਸਾਰਾ ਸਿਸਟਮ ਹੀ ਇੰਨਾ ਕੁ ਜ਼ਿਆਦਾ ਅਨਸਟੇਬਲ ਹੋ ਗਿਆ ਕਿ ਤੁਹਾਡਾ ਯਕੀਨ ਹੀ ਨਹੀਂ ਰਿਹਾ।
ਹੂੰ
ਹਸਪੀਟਲਾਂ ਦੀ ਗੱਲ ਕਰ ਲਓ ਭਾਜੀ, ਬਾਰਾਂ ਤੋਂ ਚੌਦਾਂ ਘੰਟੇ ਨਾਰਮਲ ਵੇਟਿੰਗ ਟਾਈਮ
ਸੋ ਜੇ ਤੁਹਾਨੂੰ ਐਮਰਜੈਂਸੀ ਹੋ ਗਈ, ਤੁਹਾਨੂੰ ਹਸਪੀਟਲ ਜਾਣਾ ਪਿਆ ਤੇ ਚੌਦਾਂ, ਪੰਦਰਾਂ, ਸੋਲਾਂ, ਹੋ ਸਕਦਾ ਚੌਵੀ ਘੰਟੇ ਦਾ ਸਮਾਂ ਵੀ ਲੱਗ ਜੇ, ਇਸ ਤੋਂ ਪਹਿਲਾਂ ਕੋਈ ਡਾਕਟਰ ਆ ਕੇ ਤੁਹਾਨੂੰ ਦੇਖੇ, ਤੁਸੀਂ ਵੇਟਿੰਗ ਰੂਮ 'ਚ ਬੈਠੇ ਤੜਫਦੇ ਰਹੋ।
ਹੈ ਹੀ ਨਹੀਂ ਕੁਛ। ਮੈਂ ਕਿਸੇ ਦੀ ਫਿਰ ਉਹੀ ਗੱਲ ਹੈ ਨਾ, ਜਿਹੜੀਆਂ ਅਸੀਂ ਗੱਲਾਂ ਕਰਦੇ ਉਹ ਵੀ ਗਾਂਹ ਜਿਹੜੀਆਂ ਜ਼ਮੀਨੀ ਪੱਧਰ 'ਤੇ ਹਕੀਕਤ ਨੇ। ਉਹ ਮੈਂ ਕਿਸੇ ਅੰਕਲ ਦੀ ਗੱਲ ਦੱਸਦਾ ਸੀਗਾ, ਉਹਨਾਂ ਨੂੰ ਅੰਦਰ ਤਾਂ ਲੈ ਗਏ, ਉਹਨਾਂ ਨੂੰ ਮੁੜ ਕੇ ਬੈੱਡ ਨਹੀਂ ਮਿਲਿਆ, ਉਹ ਹਾਰ ਕੇ ਝੂਠਾ ਮੁੱਠਾ ਹੀ ਕਿਹਾ ਕਿ ਨਹੀਂ ਨਹੀਂ ਮੈਂ ਠੀਕ ਆ, ਫਿਰ ਉਹਨੂੰ ਛੱਡਣ ਨਾ।
ਹੂੰ ਹੂੰ ਹੂੰ
ਉਹ ਚੌਵੀ ਘੰਟਿਆਂ ਤੋਂ ਬਾਅਦ ਉਹ ਵਿਚਾਰਾ ਇੰਨਾ ਦਰਦ 'ਚ ਕਹਿੰਦਾ ਮੈਂ ਤਾਂ ਮੂੰਹ ਘੁੱਟ ਲਿਆ ਵੀ ਜੀ ਇਹਨਾਂ ਨੇ ਵੀ ਜੇ ਟੈਨਨੋਲ ਦੇ ਕੇ ਹੀ ਤੋਰਨਾ, ਇਦੂੰ ਚੰਗਾ ਤਾਂ ਮੈਂ ਘਰੇ ਹੀ ਚੰਗਾ, ਐਟਲੀਸਟ ਮੇਰੇ ਕੋਲ ਬੈੱਡ ਤਾਂ ਹੈ ਪੈਣ ਨੂੰ।
ਉਹ ਤਾਂ ਚਲੋ ਠੀਕ ਹੈ, ਬਿਲਕੁਲ ਦੁਖਦਾਈ ਹੈ। ਮੈਨੂੰ ਵੀ ਪਤਾ ਲੱਗਾ ਕਹਿੰਦੇ ਬਜ਼ੁਰਗ ਗਏ, ਦੋ ਦਿਨ ਉਹਨਾਂ ਨੇ ਕੁਰਸੀ ਤੇ ਕੱਟੇ ਬਹਿ ਕੇ, ਬੈੱਡ ਅਵੇਲੇਬਲ ਨਹੀਂ ਸੀ। ਸੋ ਜਦੋਂ ਇਦਾਂ ਦੀ ਗੱਲਾਂ ਸੁਣਦੇ ਆ, ਕੀ ਅਸੀਂ ਵਾਕਈ ਐਡਵਾਂਸ ਕੰਟਰੀਆਂ 'ਚ ਰਹਿ ਰਹੇ?
ਫਿਰ
ਮੈਨੂੰ ਤਾਂ ਲੱਗਦਾ ਅਸੀਂ ਪਿੱਛੇ ਨੂੰ ਤੁਰ ਪਏ ਹਾਂ।
ਭਾਜੀ ਬਹੁਤ ਪਿੱਛੇ ਨੂੰ ਤੁਰ ਪਏ ਆ ਕਿ ਉਹੀ ਗੱਲ ਆ ਗਈ ਨਾ ਫਿਰ ਕੈਨੇਡਾ ਦੀ, ਜੇ ਐਜੂਕੇਸ਼ਨ ਚੱਕ ਲਓ ਐਜੂਕੇਸ਼ਨ ਦਾ ਬੇੜਾ ਗਰਕ ਆ, ਜੇ ਹੈਲਥ ਚੱਕ ਲਓ ਹੈਲਥ ਦਾ ਬੇੜਾ ਗਰਕ ਆ, ਹਾਊਸਿੰਗ ਚੱਕ ਲਓ ਉਹਦਾ ਬੇੜਾ ਗਰਕ ਆ, ਹੁਣ ਜੌਬਾਂ ਜੌਬਾਂ ਤਾਂ ਹੈ ਹੀ ਨਹੀਂ ਗੀਆਂ।
ਹੂੰ ਹੁਣ ਆਪਾਂ ਰੀਅਲ ਸਟੇਟ ਦੇ ਵਿੱਚ ਆ, ਹੁਣ ਇੱਕ ਆਮ ਇਨਸਾਨ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਟੋਰਾਂਟੋ ਜਾਂ ਵੈਂਕੂਵਰ ਵਰਗੇ ਸ਼ਹਿਰ ਹੋ ਗਏ, ਸਰੀ, ਬਰੈਂਪਟਨ ਦੇ ਵਿੱਚ ਘਰ ਲੈਣਾ ਸੁਪਨਾ ਤਾਂ ਛੱਡੋ, ਸੁਪਨੇ ਤੋਂ ਵੀ ਪਰਾਂ ਦੀ ਗੱਲ ਹੋਈ ਪਈ ਹੈ।
ਹਾਂਜੀ ਭਾਈ ਸੋਚ 'ਚ ਨਹੀਂ ਹੈਗਾ। ਹੁਣ ਬੇਸਿਕ ਰਿਕੁਆਇਰਮੈਂਟ ਜੇ ਆਪਾਂ ਦੋ ਬੈੱਡਰੂਮ ਆਪਣਾ ਇੱਧਰ ਆਪਾਂ ਲੋਅਰ ਆਪਾਂ ਲੋਅਰ ਮੇਨਲੈਂਡ 'ਚ ਕੰਮ ਕਰਦੇ ਹਾਂ, ਜੇ ਬੇਸਿਕ ਘਰ ਦੀ ਗੱਲ ਕਰਦੇ ਹਾਂ, ਦੋ ਬੈੱਡ ਦੋ ਬਾਥ ਇੱਕ ਬੇਸਿਕ ਨੀਡਸ ਆ ਖਾਸ ਕਰਕੇ ਆਪਣੀ ਕਮਿਊਨਿਟੀ ਵਾਸਤੇ, ਉਹ ਸ਼ੁਰੂ ਹੁੰਦੀ ਆ ਹਾਫ ਮਿਲੀਅਨ ਤੋਂ, ਪੰਜ ਲੱਖ ਡਾਲਰ ਤੋਂ।
ਲੋਅਰ ਮੇਨਲੈਂਡ ਜੀ, ਹਾਂ ਜੀ, ਪੰਜ ਲੱਖ ਡਾਲਰ ਤੋਂ।
ਉਹਦੀ ਜਿਹੜੀ ਜੌਬ ਰਿਕੁਆਇਰਮੈਂਟ ਲਾ ਲਓ, ਜਦ ਜਿਹੜੀ ਉਹਦੀ ਇਨਕਮ ਕੁਆਲੀਫਿਕੇਸ਼ਨ ਲਾ ਲਓ, ਉਹ ਆਲਮੋਸਟ ਦੋ ਲੱਖ ਦੇ ਗੇੜ 'ਚ ਆ।
ਹੂੰ ਤੇ ਇੱਕ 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 ਐਵਰੇਜ ਬੰਦੇ ਦੀ ਜਿਹੜੀ ਇਨਕਮ ਹੈ, ਮੈਨੂੰ ਲੱਗਦਾ, ਚਲੋ ਤੁਸੀਂ ਪਹਿਲਾਂ ਦੱਸੀ, ਪਰ ਇੱਕ ਬੇਸਿਕ ਪੇ ਤੇ ਕੰਮ ਕਰਨ ਵਾਲੇ ਦੀ ਮੈਨੂੰ ਲੱਗਦਾ ਸਾਲ ਦੀ ਉਹੀ ਚਾਲੀ ਪੰਤਾਲੀ ਹਜ਼ਾਰ ਬਣਦਾ ਤੁਹਾਡਾ ਹੱਥ, ਪੰਜਾਹ ਸੱਠ ਬਣ ਜੂ।
ਠੀਕ ਹੈ ਜੀ। ਹੁਣ ਹੱਦ ਪੰਜਾਹ ਸੱਠ ਹਜ਼ਾਰ ਆਈ, ਹਸਬੈਂਡ ਵਾਈਫ ਕਮਾ ਕੇ ਵੀ ਅਫੋਰਡ ਨਹੀਂ ਕਰ ਸਕਦੇ।
ਦੋਵੇਂ ਜੀ ਕਰ ਲੋਗੇ, ਲੱਖ ਡਾਲਰ ਸਾਲ ਦਾ ਕਮਾ ਲੋਗੇ, ਪਰ ਤਾਂ ਵੀ ਤੁਸੀਂ ਅਫੋਰਡ ਨਹੀਂ ਕਰ ਸਕਦੇ।
ਤੇ ਤੁਸੀਂ ਪਰ ਉਹ 'ਚੋਂ ਟੈਕਸ ਕੱਢ ਲਓ, ਟੈਕਸ ਕੱਢ ਕੇ ਜਿਹੜੀ ਇਨ ਇਨ ਹਾਊਸ ਇਨਕਮ ਆ ਜਾਂਦੀ ਹੈ, ਉਹ 'ਚੋਂ ਬਿੱਲ ਬੱਤੀਆਂ ਕੱਢ ਕੇ, ਗਰੋਸਰੀ ਕੱਢ ਕੇ, ਤੁਹਾਡੇ ਕੋਲ ਤਾਂ ਬੇਸਮੈਂਟ ਦਾ ਕਿਰਾਇਆ ਮਸਾਂ ਦਿੱਤਾ ਜਾਂਦਾ ਜੀ।
ਹੂੰ। ਤਾਂ ਫਿਰ ਜਿਹੜੇ ਜਿਹੜੇ ਹਿਸਾਬ ਨਾਲ ਅਸੀਂ ਸੋਚ ਕੇ ਇੱਕ ਬਿਹਤਰ ਜ਼ਿੰਦਗੀ ਲਈ, ਬੈਟਰ ਫਿਊਚਰ, ਇਹ ਉਹ ਸੋਚ ਕੇ ਆਉਂਦੇ ਹਾਂ, ਉਹ ਕਿੱਥੇ ਗਿਆ? ਜਿਹਦੇ ਇੱਥੇ ਆ ਕੇ ਵੀ ਅਸੀਂ ਹੱਡ ਹੀ ਰਗੜਨੇ ਨੇ, ਇੱਥੇ ਆ ਕੇ ਵੀ ਅਸੀਂ ਦੋ ਦੋ ਸ਼ਿਫਟਾਂ, ਦੋ ਦੋ ਜੌਬਾਂ, ਢਿੱਡ ਨੂੰ ਗੰਢ ਮਾਰ ਕੇ ਟਾਈਮ ਪਾਸ ਕਰਨਾ, ਫਿਰ ਇੱਥੇ ਆਉਣ ਦਾ ਫਾਇਦਾ ਕੀ ਹੈ?
ਪਰ ਅਸੀਂ ਉਹ ਕਰਨ ਨਹੀਂ ਨਾ ਆਏ ਸੀ, ਅਸੀਂ ਤਾਂ ਇੱਕ ਬਿਹਤਰ ਲਾਈਫ ਵਾਸਤੇ ਆਏ ਸੀ ਕਿ ਅਸੀਂ ਇੱਕ ਫੈਮਿਲੀ ਵਧੀਆ ਐਨਵਾਇਰਮੈਂਟ 'ਚ ਗਰੋ ਕਰਨੀ ਆ, ਆਪਦਾ ਬੰਦਾ ਕੰਮ ਕਰੇ, ਕੰਮ ਤੋਂ ਘਰੇ ਆਵੇ ਤੇ ਲਾਈਫ ਇੰਜੋਏ ਕਰੇ।
ਹੂੰ। ਹਾਂ,
ਹੁਣ ਤਾਂ ਕੰਮ ਤੋਂ ਕੰਮ ਤੇ ਆ ਕੇ ਆਲੂ ਖਾ ਕੇ ਸੌਂ ਜਾਓ।
ਕੰਮ ਕਰਦੇ ਹੋ, ਬੱਚਿਆਂ ਕੋਲ ਬਹਿਣ ਦਾ ਟਾਈਮ ਨਹੀਂ, ਮੀਆਂ ਬੀਬੀ ਕੋਲ ਆਪਸ 'ਚ ਬਹਿਣ ਦਾ ਟਾਈਮ ਨਹੀਂ, ਇੱਕ ਦੂਜੇ ਦੇ ਦੁੱਖ ਸੁੱਖ ਸੁਣਨ ਦਾ ਸਮਾਂ ਨਹੀਂ ਹੈਗਾ, ਤੁਸੀਂ ਪਰਿਵਾਰ ਵਾਲਿਆਂ ਨਾਲ ਟਾਈਮ ਨਹੀਂ ਕੱਢ ਸਕਦੇ। ਤੁਸੀਂ ਕੰਮ ਤੋਂ, ਜੇ ਤੁਹਾਡੇ ਕੋਲ ਪਹਿਲਾਂ ਤਾਂ ਕੰਮ ਔਖੇ ਨੇ, ਜੇ ਕੰਮ ਹੈ ਤਾਂ ਕੰਮ ਤੋਂ ਦੋ ਵੱਧ ਛੁੱਟੀਆਂ ਨਹੀਂ ਕਰ ਸਕਦੇ, ਤੁਹਾਡਾ ਸਾਰਾ ਬਜਟ ਹਿੱਲ ਜਾਂਦਾ।
ਉਹ ਕਿਉਂਕਿ ਕਿਤੇ ਨਾ ਕਿਤੇ ਉਹ ਡਿਪਰੈਸ਼ਨ, ਉਹ ਸਟ੍ਰੈਸ, ਉਹ ਪੇਮੈਂਟ ਦਾ ਸਟ੍ਰੈਸ ਲਾ ਲਓ, ਉਹ ਫੈਮਿਲੀ 'ਚ ਵੀ ਆ ਰਿਹਾ। ਉਹ ਫਿਰ ਆਪਾਂ ਜਦੋਂ ਕਹਿ ਦਈਏ, ਹੁਣ ਆਪਾਂ ਪਿਛਲੇ ਪੋਡਕਾਸਟਾਂ 'ਚ ਵੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਜਿਹੜੀ ਡਿਵੋਰਸ ਰੇਸ਼ੋ ਆ ਉਹ ਸੱਤਰ ਪਰਸੈਂਟ ਹੋ ਚੁੱਕੀ ਆ ਆਪਣੀ ਕਮਿਊਨਿਟੀ 'ਚ।
ਹੂੰ। ਜੀ। ਹਾਂ, ਕਿਉਂਕਿ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਜਿਹੜਾ ਸਟ੍ਰੈਸ ਆ, ਉਹ ਬਹੁਤ ਵੱਡਾ ਇਫੈਕਟ ਪਾ ਰਿਹਾ ਤੁਹਾਡੇ ਪਰਸਨਲ ਰਿਲੇਸ਼ਨਸ਼ਿਪਸ ਦੇ ਉੱਤੇ।
ਭਾਜੀ ਮਾਈਂਡ ਤੇ ਹੈਲਥ ਤੇ, ਠੀਕ ਹੈ ਨਾ।
ਹੂੰ।
ਜੇ ਆਪਾਂ ਹੈਲਥ ਦੀ ਗੱਲ ਕਰਦੇ ਹਾਂ, ਹੁਣ ਕੈਨੇਡੀਅਨ ਸਟੈਟਸ ਆ, ਹਰੇਕ ਤੀਜੇ ਬੰਦੇ ਨੂੰ ਡਾਇਬਟੀਜ਼ ਆ, ਠੀਕ ਹੈ ਨਾ।
ਹਾਂ,
ਹੈਲਥ ਵੀ ਗਵਾਈ, ਪੈਸਾ ਵੀ ਨਾ ਕਮਾਇਆ। ਹੁਣ I don't know ਕਿ ਇਹ ਬਹੁਤ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਕਿ ਵਾਕਈ ਹੀ ਕੈਨੇਡਾ ਸੁਪਨਿਆਂ ਦਾ ਦੇਸ਼ ਹੈ ਜਾਂ ਨਹੀਂ।
ਉਹ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਕਿ ਉਹ ਸੁਪਨਾ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆ ਰਿਹਾ ਹਰ ਰੋਜ਼। ਜਿਹੜੇ ਨਵੇਂ ਆਏ ਨੇ ਜਾਂ ਆਉਣ ਦਾ ਸੋਚ ਰਹੇ ਨੇ, ਉਹਨਾਂ ਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ ਇਸ ਵੇਲੇ। ਜਿਹੜੇ ਇੱਥੇ ਪੁਰਾਣੇ ਬੈਠੇ ਨੇ, ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਉਹਨਾਂ 'ਚ ਵੀ ਇੱਕ ਬਹੁਤ ਵੱਡਾ ਨੰਬਰ ਹੈ ਜਿਹੜੇ ਹੱਲੇ ਤੱਕ ਵੀ ਆਪਣੇ ਆਪ ਨੂੰ ਸੈਟਲ ਡਾਊਨ ਮਹਿਸੂਸ ਨਹੀਂ ਕਰ ਰਹੇ।
ਭਾਈ ਆ ਪਿੱਛੇ ਰਿਪੋਰਟ ਆਈ ਹੈ, ਕਿਹੜੇ ਪੀ ਆਰ ਬੰਦੇ ਵੀ ਰਿਫਿਊਜੀ ਬੇਸ ਤੇ ਅਮਰੀਕਾ ਜਾ ਕੇ ਖੁਸ਼ ਆ, ਕਹਿੰਦੇ ਕਿਤੇ ਨਾ ਕਿਤੇ ਸਾਨੂੰ ਜੌਬ ਹੀ ਮਿਲ ਜੇ, ਆ ਬੈਟਰ ਓਪਰਚੁਨਿਟੀ।
ਬੈਟਰ ਓਪਰਚੁਨਿਟੀ।
ਆ ਹਾਲਾਤ ਨੇ ਅੱਜ ਦੀ ਡੇਟ ਦੇ ਕੈਨੇਡਾ ਦੇ। ਕੀ ਇਹ ਗਾਂਹ ਸੁਧਰਨਗੇ? ਅਸੀਂ ਤਾਂ ਹੋਪ ਕਰਦੇ ਹਾਂ ਵੀਰੇ ਗਾਂਹ ਛੱਡੋ, ਅੱਜ ਹੀ ਸੁਧਰ ਜਾਣ, ਕਿਉਂਕਿ ਹੁਣ ਇਹ ਤੋਂ ਗਾਂਹ ਅਸੀਂ ਕਿੱਥੇ ਜਾਈਏ? ਹੁਣ ਜਿਹੜੇ ਬੰਦੇ ਨੇ ਆਪਦੀ ਆਲਮੋਸਟ ਪੰਦਰਾਂ ਵੀਹ ਸਾਲ ਇੱਥੇ ਜਵਾਨੀ ਦੇ ਆਏ ਵੇ, ਸਾਰੀ ਉਮਰ ਲਾਤੀ ਇੱਕ ਸਟੇਬਲ ਫੈਮਿਲੀ ਲਾਈਫ ਵਾਸਤੇ, ਉਹਦੇ 'ਚ ਹੁਣ ਓਨਾ ਜੋਸ਼ ਹੈ ਨਹੀਂ ਕਿ ਹੁਣ ਇੱਥੋਂ ਉੱਠ ਕੇ ਉਹ ਦੁਬਾਰਾ ਜ਼ੀਰੋ ਤੋਂ ਕਿਸੇ ਕੰਟਰੀ 'ਚ ਸ਼ੁਰੂ ਕਰਕੇ ਇੱਕ ਬਿਹਤਰ ਲਾਈਫ ਸ਼ੁਰੂ ਕਰ ਸਕੇ।
ਜੀ। ਹੂੰ। ਉਹ ਉਹ ਕੋਈ ਗਰੰਟੀ ਨਹੀਂ ਉਸ ਚੀਜ਼ ਦੀ। ਜਿਵੇਂ ਹੁਣ ਇੰਡੀਆ ਤੋਂ, ਪੰਜਾਬ ਤੋਂ ਉੱਠ ਕੇ ਇੱਥੇ ਆਏ ਸੀ, ਹੁਣ ਇੱਥੋਂ ਉੱਠ ਕੇ ਕਿੱਥੇ ਜਾਵਾਂਗੇ, ਕਿੱਥੇ ਕਿੱਥੇ ਜਾਓਗੇ?
ਹੁਣ ਰਿਵਰਸ ਮਾਈਗ੍ਰੇਸ਼ਨ ਦੀ ਕਹਿ ਦਈਏ ਵੀਰੇ ਸੌਖੀ ਨਹੀਂ ਗੀ, ਠੀਕ ਹੈ ਨਾ।
ਨੋ।
ਹੁਣ ਕਈ ਕਹਿੰਦੇ ਕਿ ਵੀਰੇ ਤੁਸੀਂ ਤਾਂ ਉੱਥੇ ਬੈਠੇ ਗੱਲਾਂ ਮਾਰੀ ਜਾਂਦੇ ਆ, ਤੁਸੀਂ ਮੁੜ ਆਓ, ਰਾਈਟ। ਵੀਰੇ ਮੁੜਨਾ ਵੀ ਸੌਖਾ ਨਹੀਂ ਗਾ। ਹੁਣ ਵੀਹ ਪੰਦਰਾਂ ਵੀਹ ਸਾਲ ਇੱਥੇ ਗਾਲ ਕੇ ਜਿਹੜੀ ਚੀਜ਼ ਭਾਲਦੇ ਸੀ, ਹੁਣ ਫਿਰ ਆ ਜਾਂਦੀ ਕਿ ਸਿਆਣੇ ਕਹਿੰਦੇ ਹੱਥ ਨਾ ਆਵੇ ਥੂਹ ਕੌੜੀ, ਠੀਕ ਹੈ ਨਾ।
ਹੂੰ।
ਨਾ ਅਸੀਂ ਮੁੜਨ ਜੋਗੇ, ਨਾ ਅਸੀਂ ਰਹਿਣ ਜੋਗੇ।
ਕਿਉਂਕਿ ਹਾਲਾਤ ਇੰਟਰਨਲੀ ਖਰਾਬ ਬਹੁਤ ਹੋਏ ਪਏ ਨੇ। ਮੈਂ ਅੱਗੇ ਕਹਿ ਕੇ ਹਟਿਆ ਲੋਕ ਦੱਸ ਨਹੀਂ ਰਹੇ, ਪਰ ਅੰਦਰ ਖਾਤੇ ਲੋਕ ਜਿਹੜੇ ਨੇ ਨਾ ਚੂਸੇ ਪਏ ਨੇ, ਨੁੱਚੜਿਆ ਪਿਆ ਸਾਰਾ ਕੁਝ।
ਉਹ ਆਏ ਨਾ ਫਿਰ ਅਗਲਾ ਕਹਿੰਦਾ ਕੋਈ ਗੱਲ ਤਾਂ ਕਰਦਾ ਨਹੀਂ ਯਾਰ, ਇਹ ਤੁਸੀਂ ਐਵੇਂ ਹੀ ਮਾਰੀ ਜਾਂਦੇ ਹੋ, ਕਿਉਂਕਿ ਆਪਾਂ ਨੂੰ ਰਿਐਲਿਟੀ ਨਾਲ, ਕਿਉਂਕਿ ਆਪਣਾ ਚਲੋ ਕੰਮ ਰੀਅਲ ਸਟੇਟ ਦਾ ਵਾ ਕਿ ਆਪਾਂ ਕਹਿੰਦੇ ਸਾਰਿਆਂ ਦਾ ਕੰਮ ਸੋਹਣਾ ਚੱਲਣਾ ਚਾਹੀਦਾ, ਕਿ ਇਹਦਾ ਇਹ ਨਹੀਂਗਾ ਕਿ ਜੇ ਅੱਜ ਕੋਈ ਇੰਡਸਟਰੀ ਇੱਕ ਡਾਊਨ ਨਹੀਂ ਗੀ, ਸਾਰੀਆਂ ਇੰਡਸਟਰੀਆਂ ਡਾਊਨ ਆ, ਸਾਰੀਆਂ ਇੰਡਸਟਰੀਆਂ ਬਲੀਡ ਕਰ ਰਹੀਆਂ।
ਹੂੰ
ਪਰ ਕਿਤੇ ਨਾ ਕਿਤੇ ਜੇ ਆਪਾਂ ਅੱਜ ਆਵਾਜ਼ ਉਠਾ ਰਹੇ ਆ, ਇਹ ਇਸ ਕਰਕੇ ਉਠਾ ਰਹੇ ਆ ਕਿ ਕੱਲ੍ਹ ਨੂੰ ਇਹਦਾ ਕੋਈ ਨਾ ਕੋਈ ਸੋਲਿਊਸ਼ਨ ਕਿਸੇ ਨਾ ਕਿਸੇ ਰਾਹੀਂ ਆ ਜਾਏ।
ਨਾਲੇ ਸਾਨੂੰ ਥੋੜ੍ਹੀ ਜਿਹੀ ਇਨਸਾਈਟ ਦੂਜਿਆਂ ਨਾਲੋਂ ਵੱਧ ਇਸ ਕਰਕੇ ਹੋ ਜਾਂਦੀ, ਜਿਹੜੇ ਕੰਮ 'ਚ ਅਸੀਂ ਹੈਗੇ ਹਾਂ, ਲੋਕਾਂ ਨਾਲ ਡੀਲ ਹੁੰਦੀ ਹੈ, ਸਾਨੂੰ ਪਤਾ ਹੈ ਕਿ ਲੋਕਾਂ ਨੂੰ ਘਰਾਂ ਦੀਆਂ ਕਿਸ਼ਤਾਂ ਦੇਣੀਆਂ ਔਖੀਆਂ ਨੇ। ਲੋਕੀ ਵਿਆਜ ਵੀ ਜਿਹੜਾ ਹੈ ਨਾ, ਉਹ ਦੂਜੇ ਪੈਸੇ ਵਿਆਜ ਤੇ ਚੱਕ ਕੇ ਵਿਆਜ ਭਰ ਰਹੇ ਨੇ।
ਉਹ ਪਰ ਭਾਜੀ ਇੱਕ ਆਪਟੀਮਿਸਟਿਕ ਲੋਕੀ ਨੇ ਨਾ ਕਿ ਉਹ ਕਿਤੇ ਨਾ ਕਿਤੇ ਹੋਪ ਤੇ ਤੁਰੇ ਖੜੇ ਆ ਕਿ ਜਿਵੇਂ ਕਹਿ ਦਈਏ ਉਮੀਦ ਤੇ ਦੁਨੀਆ ਕਾਇਮ ਆ।
ਹੂੰ
ਉਹ ਕਿਤੇ ਨਾ ਕਿਤੇ ਆਪਾਂ ਨੂੰ ਵੀ ਆਪਾਂ ਨੂੰ ਵੀ ਐਜ਼ ਏ ਕੈਨੇਡੀਅਨ ਲਾ ਲਓ ਜਾਂ ਐਜ਼ ਏ ਇੱਥੋਂ ਦੇ ਰੈਜ਼ੀਡੈਂਟਸ ਲਾ ਲਓ, ਸਾਨੂੰ ਇਹ ਉਮੀਦ ਹੈਗੀ ਹੈ ਕਿ ਇਹ ਕੰਟਰੀ ਹਜੇ ਵੀ ਸਾਡੇ ਸੁਪਨੇ ਪੂਰੇ ਕਰੂਗਾ।
ਕਰੂਗਾ।
ਕੀ ਅਸੀਂ ਝੂਠ ਤੇ ਬੈਠੇ ਆ ਕਿ ਉਹ ਵਾਕਈ ਹੀ ਕਰੂਗਾ?
ਨਹੀਂ, ਅੱਜ ਦੇ ਸਮੇਂ ਜੇ ਸਿਰਫ ਅੱਜ ਨੂੰ ਵੇਖੀਏ ਤਾਂ ਬੜਾ ਮੁਸ਼ਕਲ ਲੱਗਦਾ, ਪਰ ਚਲੋ ਹਰ ਇੱਕ ਚੀਜ਼ ਦਾ ਇੱਕ ਸਾਈਕਲ ਹੁੰਦਾ, ਸਮਾਂ ਬਦਲੂਗਾ।
ਹੂੰ ਹੂੰ ਹਾਂਜੀ।
ਇਹ ਜਦੋਂ ਸਮੇਂ ਦਾ ਪਹੀਆ ਘੁੰਮਦਾ ਤੇ ਅੱਡ ਅੱਡ ਜਿਹੜੇ ਹਾਲਾਤ ਨੇ ਉਹ ਬਣਦੇ ਨੇ। ਸੋ ਇਸ ਵੇਲੇ ਜਿੱਥੇ ਉਹ ਸਮੇਂ ਦਾ ਪਹੀਆ, ਅੱਜ ਹਾਲਾਤ ਠੀਕ ਨਹੀਂ।
ਪਰ ਉਹਦੇ ਵਾਸਤੇ ਕਿਤੇ ਨਾ ਕਿਤੇ ਕੋਈ ਵੈਰੀ ਸਟ੍ਰਿਕਟ ਮੈਜਰ ਲਿਆਉਣੇ ਪੈਣਗੇ ਕਿ ਜਿਵੇਂ ਆਪਾਂ ਕਹਿ ਦਈਏ ਕਿ ਹੁਣ ਪਿਛਲੇ ਚੌਵੀ ਘੰਟਿਆਂ 'ਚ ਜਿਹੜੇ ਉਹਨਾਂ ਨੇ ਕੋਈ ਇਮੀਗ੍ਰੇਸ਼ਨ ਪਾਲਿਸੀ ਨੂੰ ਬਹੁਤ ਸਟ੍ਰਿਕਟ ਹੋਏ ਆ, ਇਕੱਲੀ ਉਹਨੂੰ ਨਹੀਂ ਲੈ ਕੇ ਹੋਰ ਚੀਜ਼ਾਂ ਨੂੰ ਵੀ ਲੈ ਕੇ ਬਹੁਤ ਸਟ੍ਰਿਕਟ ਲਾਜ਼ ਤੇ ਪਾਲਿਸੀਜ਼ ਬਣਨ ਦੀ ਲੋੜ ਹੈ ਜੇ ਕੈਨੇਡਾ ਨੂੰ ਆਪਾਂ ਥੋੜ੍ਹਾ ਜਿਹਾ ਵੀ ਸਟੇਬਲ ਕਰਨਾ।
ਹੂੰ ਜੀ ਬਿਲਕੁਲ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਹੋਪ ਹੈ ਕਿ ਕੈਨੇਡਾ ਸੁਧਰੂਗਾ?
ਨਹੀਂ, ਹੋਪ ਤਾਂ ਵੇਖੋ ਆਲਵੇਜ਼ ਮੇਰੇ ਹਿਸਾਬ ਨਾਲ ਹੁੰਦੀ ਹੈ ਤੇ ਰੱਖਣੀ ਵੀ ਚਾਹੀਦੀ ਹੈ, ਕਿਉਂਕਿ ਆਸ ਦੇ ਉੱਤੇ ਦੁਨੀਆ ਟਿਕੀ ਹੈ, ਆਸ ਦੇ ਉੱਤੇ ਜ਼ਿੰਦਗੀ ਟਿਕੀ ਹੋਈ ਹੈ।
ਹੂੰ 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 ਹੂੰ
ਜੇ ਆਸ ਹੀ ਛੱਡ ਦੇਵਾਂਗੇ ਫਿਰ ਤਾਂ ਸਾਰਾ ਕੁਝ ਅੱਜ ਵੀ ਖਤਮ ਹੈ ਤੇ ਕੱਲ੍ਹ ਵੀ ਖਤਮ ਹੈ।
ਪਰ ਕਿਤੇ ਨਾ ਕਿਤੇ ਚਿੰਤਾ ਬਣੀ ਵੀ ਹੈ ਨਾ ਕਿ ਇਹ ਆਏ ਨਾ ਹੋਵੇ ਨਾ ਕਿ ਆਪਾਂ ਹੋਪ ਤੇ ਹੋਰ ਪੰਦਰਾਂ ਸਾਲ ਕੱਢ ਦਈਏ ਤੇ ਜਿੱਥੇ ਅੱਜ ਆ ਉੱਥੇ ਪੰਦਰਾਂ ਸਾਲ ਬੈਠੇ, ਫਿਰ ਆਪਾਂ ਕੀ ਖੱਟਿਆ?
ਹੂੰ ਇਹ ਹੁਣ ਮੈਨੂੰ ਲੱਗਦਾ ਥੋੜ੍ਹਾ ਜਿਹਾ ਇੰਡੀਵਿਜੂਅਲ ਬੇਸ ਦੇ ਉੱਤੇ ਸਾਨੂੰ ਡਿਸਾਈਡ ਕਰਨਾ ਪੈਣਾ ਹੈ ਕਿ ਸਾਡਾ ਪਲਾਨ ਕੀ ਹੈ, ਸਾਡੀ ਜੌਬ ਕੀ ਹੈ, ਸਾਡੇ ਕੋਲ ਸਕਿੱਲ ਕੀ ਨੇ, ਸਾਡਾ ਬਿਜ਼ਨਸ ਕੀ ਹੈ ਤੇ ਇਹਦਾ ਫਿਊਚਰ ਕਿਹੜੇ ਪਾਸੇ ਨੂੰ ਹੈ। ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਨੇ ਪਿਛਲੇ ਪੰਜ ਦਸ ਦਸ ਸਾਲਾਂ ਦੇ ਵਿੱਚ ਇੰਟਰਨੈਟ ਕਰਕੇ, ਟੈਕਨੋਲੋਜੀ ਕਰਕੇ ਚੀਜ਼ਾਂ ਬਦਲ ਰਹੀਆਂ ਨੇ, ਪੁਰਾਣੀਆਂ ਜੌਬਾਂ ਖਤਮ ਹੋ ਰਹੀਆਂ ਨੇ, ਨਵੀਆਂ ਓਪਰਚੁਨਿਟੀਜ਼ ਪੈਦਾ ਹੋ ਰਹੀਆਂ ਨੇ।
ਹੂੰ ਹੂੰ ਜੌਬਾਂ ਵੀ ਘਟੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਲੇਬਰ ਜੌਬ ਨੂੰ ਬਹੁਤ ਫਰਕ ਪੈ ਰਿਹਾ। ਜਿੰਨੀਆਂ ਹੁਣ ਮਸ਼ੀਨਾਂ ਲਾ ਲਓ, ਜਿੰਨੀਆਂ ਵੀ ਟੈਕਨੋਲੋਜੀਜ਼ ਲਾ ਲਓ, ਉਹ ਜਿਹੜੀਆਂ ਲੋ ਵੇਜਿਸ ਜੌਬਸ ਨੇ ਆਲਮੋਸਟ ਖਤਮ ਹੋਈ ਜਾਂਦੀਆਂ।
ਹੂੰ ਤੇ ਖਤਮ ਹੋ ਜਾਣੀਆਂ ਨੇ ਗਾਂਹ ਦੀ ਗਾਂਹ। ਸਾਨੂੰ ਲੋੜ ਆ ਆਪਣੇ ਆਪ ਨੂੰ ਅਪਗ੍ਰੇਡ ਕਰਨ ਦੀ।
ਹੂੰ ਹੂੰ
ਜੇ ਇਹ ਆਪਾਂ ਹੋਪ ਬਣਾਈ ਰੱਖਣੀ ਹੈ ਕਿ ਚੀਜ਼ਾਂ ਬਦਲਣਗੀਆਂ, ਪਹਿਲਾਂ ਸਾਨੂੰ ਆਪਣੇ ਆਪ ਨੂੰ ਵੀ ਬਦਲਣਾ ਪੈਣਾ ਨਾਲ ਦੀ ਨਾਲ।
ਉਹ ਨਿੱਕੀ ਜਿਹੀ ਐਗਜ਼ਾਮਪਲ ਆ, ਜਦੋਂ ਆਪਾਂ ਆਹ ਹੁਣ ਐਬਸਫੋਰਡ ਦੀ ਗੱਲ ਕਰਦੇ, ਜਿੱਥੇ ਆਪਾਂ ਬੇਰੀ ਤੋੜਦੇ ਸੀ, ਅੱਗੇ ਫੀਲਡ 'ਚ ਆਹ ਮਹੀਨਿਆਂ 'ਚ ਲੇਬਰ ਨਹੀਂ ਲੱਭਦੀ ਸੀ।
ਹਾਂ ਜੀ।
ਮੈਂ ਕਹਿੰਦਾ ਬੰਦੇ ਤੇ ਬੰਦਾ ਚੜਿਆ ਹੁੰਦਾ ਸੀ, ਤੁਸੀਂ ਵੀ ਵੇਖਦੇ ਸੀ ਕਿ ਵੀ ਹਾਂ ਵੀ ਇੱਕ ਮਾਹੌਲ ਜਿਹਾ ਬਣ ਜਾਂਦਾ ਸੀ ਯਾਰ, ਵਾਕਈ ਹੀ ਬੇਰੀ ਤੋੜਦੇ ਆ, ਕਿੰਨੀ ਇੰਪਲੋਇਮੈਂਟ ਸੀ।
ਹੂੰ ਹਾਂ
ਅੱਜ ਦੀ ਡੇਟ 'ਚ ਮਸ਼ੀਨਾਂ ਆ ਗਈਆਂ, ਉਹ 'ਚ ਵੀ ਹੁਣ ਕਸੂਰ ਕਿਹਦਾ ਕੱਢਾਂਗੇ, ਕਿਉਂਕਿ ਗਾਂਹ ਕੈਨਰੀ ਤੋਂ ਨਹੀਂ ਰੇਟ ਮਿਲਦਾ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਉਹ ਵੀ ਕਿਤੇ ਨਾ ਕਿਤੇ ਇੰਪਲੋਇਮੈਂਟ ਬਹੁਤ ਹੈਂਡਫੁਲ ਆਫ ਰਹਿ ਗਈ ਹੈ ਜੀ।
ਸੋ ਲੈ ਦੇ ਕੇ ਜੌਬਾਂ ਦੀ ਗੱਲ ਕਰੀਏ, ਬਿਜ਼ਨਸ ਦੀ ਗੱਲ ਕਰੀਏ ਜਾਂ ਜੋ ਵੀ ਇੱਥੇ ਚੱਲ ਰਿਹਾ ਇਸ ਵੇਲੇ, ਆਰਥਿਕ ਮਾਹੌਲ ਇਸ ਵੇਲੇ ਮਾੜਾ ਹੈ, ਬਿਲਕੁਲ ਔਖਾ ਸਮਾਂ ਹੈ, ਜਿਵੇਂ ਕਹਿ ਲਓ ਇਸ ਵੇਲੇ ਜਿਹੜੇ ਨੇ ਉਹ ਘਣੇ ਬੱਦਲ ਛਾਏ ਹੋਏ ਨੇ।
ਹੂੰ ਹੂੰ ਹਾਂਜੀ। ਹੂੰ ਹੂੰ ਕਿ ਵਿਚਾਰਨ ਦਾ ਸਮਾਂ ਕਿ ਸਾਰੇ ਜਾਣੇ ਪਰਿਵਾਰ 'ਚ ਬਹਿ ਕੇ ਜ਼ਰੂਰ ਵਿਚਾਰੋ।
ਹਾਂ,
ਕਈ ਵਾਰੀ ਐਂ ਹੁੰਦਾ ਕਿ ਕਿਸੇ ਨਾ ਕਿਸੇ ਦੀ ਸਲਾਹ ਕੀਤੀ ਤੁਹਾਡੇ ਕੰਮ ਆ ਜਾਂਦੀ ਆ।
ਜ਼ਰੂਰ ਵਿਚਾਰੋ, ਕੰਮ ਆ ਜਾਂਦੀ। ਪਲੱਸ ਆਪਣੇ ਫਾਈਨੈਂਸ ਜਿਹੜੇ ਨੇ ਉਹਨਾਂ ਨੂੰ ਧਿਆਨ ਨਾਲ ਰੱਖੋ। ਜੇ ਫਾਲਤੂ ਖਰਚੇ ਨੇ, ਜਿਹੜੇ ਕਹਿੰਦੇ ਨੇ ਕਿ ਜ਼ਿੰਦਗੀ ਸ਼ੌਂਕ ਪੁਗਾਣੇ ਬਹੁਤ ਜ਼ਰੂਰੀ ਨੇ, ਇਸ ਵੇਲੇ ਚੀਜ਼ਾਂ ਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ।
ਹੰਡਰਡ ਪਰਸੈਂਟ। ਉਹ ਆਇਆ ਨਾ ਨੀਡਸ ਐਂਡ ਵਾਂਟਸ ਦੇ ਹਿਸਾਬ ਨਾਲ ਕਿ ਬਈ ਆਹ ਮੈਨੂੰ ਵਾਕਈ ਹੀ ਚਾਹੀਦੀ ਹੈ ਕਿ ਆਹ ਮੈਂ ਖੁਸ਼ੀ ਨਾਲ ਲੈ ਰਿਹਾ ਵਾਂ, ਠੀਕ ਹੈ ਨਾ।
ਹਾਂ, ਖੁਸ਼ੀ ਨਾਲ ਲੈ ਰਹੇ ਹਾਂ, ਬਿਲਕੁਲ
ਸੋ ਜੇ ਜਿਹੜੀ ਤੁਹਾਡੀ ਵਾਂਟ ਆ ਉਹਨੂੰ ਜੇ ਨੀਡ ਆ ਤਾਂ ਲੈ ਲਓ, ਜੇ ਵਾਂਟ ਆ ਤਾਂ ਗਾਂਹ ਪੋਸਟਪੋਨ ਕਰ ਦਿਓ।
ਗਾਂਹ ਪੋਸਟਪੋਨ ਕਰ ਦਿਓ। ਬਾਕੀ ਬਹੁਤੇ ਵੀ ਨਿਰਾਸ਼ ਹੋਣ ਦੀ ਲੋੜ ਨਹੀਂ, ਮੇਰੇ ਹਿਸਾਬ ਨਾਲ ਹਾਲਾਤ ਬਦਲਣਗੇ, ਪਰ ਸਮਾਂ ਲੱਗ ਸਕਦਾ ਹਲੇ, ਵਿਚਾਰਨ ਦੀ ਲੋੜ ਹੈ।
ਹੂੰ ਹੂੰ ਕੀ ਪਰ ਵਿਚਾਰਨ ਦੀ ਬਹੁਤ ਜ਼ਰੂਰਤ ਆ।
ਐ ਨਾ ਹੋਵੇ ਜਦ ਤੱਕ ਹਾਲਾਤ ਬਦਲਣ ਉਦ ਤੱਕ ਜਿਹੜਾ ਮਾੜਾ ਮੋਟਾ ਕੰਮ ਸੀ ਉਹ ਵੀ ਜਾਂਦਾ ਲੱਗੇ।
ਹਾਂ। ਹਾਂਜੀ।
ਸੋ ਸੰਭਲ ਕੇ ਸੋਚ ਵਿਚਾਰ ਕਰਕੇ ਚੱਲਣ ਦਾ ਸਮਾਂ ਹੈ।
ਹੂੰ ਹੂੰ
ਹਾਲਾਤ ਬਦਲਣਗੇ, ਚੀਜ਼ਾਂ ਚੇਂਜ ਹੋਣਗੀਆਂ, ਕੈਨੇਡਾ ਦੇ ਵਿੱਚ ਦੁਬਾਰਾ ਖੁਸ਼ਹਾਲੀ ਆਊਗੀ, ਪਰ ਜਦੋਂ ਵੀ ਇਹ ਡਾਊਨ ਸਾਈਕਲ ਹੁੰਦਾ ਉਹ ਤੋਂ ਰਿਕਵਰੀ ਨੂੰ ਜਿਹੜਾ ਹਮੇਸ਼ਾ ਸਮਾਂ ਲੱਗਦਾ ਹੁੰਦਾ
ਪਰ ਜ਼ਿਆਦਾਤਰ ਮੈਨੂੰ ਐਂ ਵੀ ਲੱਗਦਾ ਕਿ ਜਿਹੜਾ ਇਲੈਕਸ਼ਨ ਤੋਂ ਮੁੱਢਲਾ ਈਅਰ ਆ ਜਾਂਦਾ, ਉਦੋਂ ਸਾਰੀਆਂ ਗੌਰਮੈਂਟਾਂ ਬਹੁਤ ਵੱਧ ਚੜ੍ਹ ਕੇ ਕੰਮ ਕਰਨਗੀਆਂ।
ਜੀ।
ਪਿਛਲੇ ਚਾਰ ਪੰਜਾਂ ਸਾਲਾਂ ਤੋਂ ਮੈਨੂੰ ਲੱਗਦਾ ਹੁਣ ਜਦੋਂ ਹੁਣ ਵੇਖੀ ਤਾਂ ਉਹਨਾਂ ਨੂੰ ਕੰਮ ਕਰਦੇ ਨੇ ਕਿ ਚਾਰਾਂ ਪੰਜਾਂ ਸਾਲਾਂ ਤੋਂ ਸੁੱਤੀਆਂ ਪਈਆਂ ਸੀ।
ਹੂੰ
ਠੀਕ ਹੈ ਨਾ, ਗੌਰਮੈਂਟਾਂ ਵੀ ਖਾਣ ਤੇ ਹੋਈਆਂ ਪਈਆਂ ਨੇ, ਕਹਿਣਾ ਨਹੀਂ ਚਾਹੀਦਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਹੁਣ ਉਹ ਜ਼ਿੰਮੇਵਾਰੀ ਦੀਂਦੀ ਆ ਕਿ ਬਈ ਜੇ ਅਸੀਂ ਕੋਈ ਐਕਸ਼ਨ ਨਾ ਲਿਆ ਤਾਂ ਜਮਾਂ ਹੀ ਬੇੜਾ ਗਰਕ ਹੋ ਜਾਣਾ।
ਕਿਉਂਕਿ ਇਲੈਕਸ਼ਨ ਸਿਰ ਤੇ ਆ ਰਹੇ ਨਾ, ਹੁਣ ਇੱਥੇ ਦੀਆਂ ਸਰਕਾਰਾਂ ਨੇ ਵੀ ਇੰਡੀਆ ਵਾਲੀਆਂ ਸਰਕਾਰਾਂ ਨੂੰ ਕਾਪੀ ਕਰਨਾ ਸ਼ੁਰੂ ਕਰਤਾ ਵੀ ਜਦੋਂ ਇਲੈਕਸ਼ਨ ਆ ਰਹੇ ਨੇ ਉਸ ਵੇਲੇ ਵੋਟਰ ਨੂੰ ਖੁਸ਼ ਕਰ ਲਓ।
ਹਾਂਜੀ। ਹੰਡਰਡ ਪਰਸੈਂਟ। ਹਾਂ।
ਇਸ ਵੇਲੇ ਜੇ ਇਮੀਗ੍ਰੇਸ਼ਨ ਵੀ ਟਾਈਟ ਕਰ ਰਹੇ ਨੇ, ਸਟੂਡੈਂਟ ਜਿਹੜੇ ਨੇ ਉਹਨਾਂ ਤੇ ਸਕੰਜਾ ਕੱਸ ਰਹੇ ਨੇ ਜਾਂ ਟੈਂਪਰੇਰੀ ਵਰਕਰਸ ਦੇ ਉੱਤੇ, ਉਹ ਕਿਤੇ ਨਾ ਕਿਤੇ ਜਿਹੜੇ ਇੱਥੇ ਦੇ ਜਿਹੜੇ ਕੈਨੇਡੀਅਨ ਸੀ ਉਹ ਜਿਹੜੇ ਕਈ ਸਾਲਾਂ ਦੇ ਰੌਲਾ ਪਾ ਰਹੇ ਸੀ, ਹੁਣ ਉਹਨਾਂ ਦੀਆਂ ਵੋਟਾਂ ਲੈਣੀਆਂ ਨੇ, ਇਸ ਕਰਕੇ ਹੁਣ ਜਿਹੜਾ ਬਲੀ ਦਾ ਬੱਕਰਾ ਜਿਹੜਾ ਆ ਉਹ ਸਟੂਡੈਂਟਸ ਨੂੰ, ਟੈਂਪਰੇਰੀ ਵਰਕਰਸ ਨੂੰ ਜਾਂ ਇਹਨਾਂ ਨੂੰ ਬਣਾਇਆ ਜਾ ਰਿਹਾ।
ਹਾਂਜੀ। ਹੂੰ ਹੂੰ ਪਰ ਉਹ ਕਿਤੇ ਨਾ ਕਿਤੇ I think ਜੇ ਹੁਣ ਵੀ ਸ਼ਿਕੰਜਾ ਕੱਸ ਲੈਣ, ਭਲਾਂ ਦੀਆਂ ਜੋਬਾਂ ਨੂੰ ਲੈ ਕੇ ਹੋ ਗਿਆ, ਹੈਲਥ ਸਿਸਟਮ ਨੂੰ ਲੈ ਕੇ ਹੋ ਗਿਆ, ਫਿਰ ਗੱਲ ਆਉਂਦੀ ਹੈ ਕਿ ਆਪਣੇ ਕੋਲੇ ਕਿੰਨੇ ਡਾਕਟਰਸ ਨੇ ਜਿਹੜੇ ਆਊਟ ਆਫ ਕੰਟਰੀ ਆਏ ਵੇ ਨੇ, ਉਹ ਲੋ ਵੇਜਿਸ ਜੋਬ ਕਰੀ ਜਾਂਦੇ ਨੇ ਕਿਉਂਕਿ ਉਹਨਾਂ ਦੇ ਕ੍ਰੈਡੈਂਸ਼ੀਅਲਸ ਪੂਰੇ ਨਹੀਂ ਹੋਏ।
ਹੂੰ ਜੀ ਹਾਂ,
ਸੋ ਸਿਸਟਮ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਵੀਕ ਲਾ ਲਓ ਜਾਂ ਕਰੈਕਟ ਲਾ ਲਓ, ਤੇ ਇਹਨੂੰ ਸੁਧਾਰਨ ਦੀ ਬਹੁਤ ਜ਼ਿਆਦਾ ਲੋੜ ਆ।
ਬਹੁਤ ਜ਼ਿਆਦਾ ਲੋੜ ਹੈ। ਪਲੱਸ ਨਾਲ ਜਿਹੜੇ ਕੈਨੇਡੀਅਨ ਨੇ, ਜਿਹੜੇ ਇੱਥੇ ਦੇ ਪੁਰਾਣੇ ਲੋਕ ਨੇ, ਚਾਹੇ ਉਹ ਗੋਰੇ ਨੇ ਜਾਂ ਜਿਹੜੇ ਆਪਣੇ ਪੁਰਾਣੇ ਆਏ ਹੋਏ ਨੇ, ਜਿਹੜੇ ਇੱਥੇ ਵੈਲ ਸੈਟਲ ਨੇ, ਪਹਿਲਾਂ ਉਹਨਾਂ ਦਾ ਵੀ ਧਿਆਨ ਰੱਖਣਾ ਉਨਾ ਹੀ ਜ਼ਰੂਰੀ ਹੈ ਜਿੰਨਾ ਬਾਹਰੋਂ ਆਏ ਲੋਕਾਂ ਦਾ ਰੱਖਣਾ ਜ਼ਰੂਰੀ ਹੈ।
ਹਾਂਜੀ। ਹਾਂਜੀ।
ਜੇ ਘਰਦਿਆਂ ਦਾ ਖਿਆਲ ਨਹੀਂ ਰੱਖਿਆ ਜਾਏਗਾ, ਬਾਹਰੋਂ ਆਏ ਪ੍ਰਾਹੁਣੇ ਦੀ ਤੁਸੀਂ ਜਿੰਨੀ ਮਰਜ਼ੀ ਦੇਖਭਾਲ ਕਰ ਲਓ, ਉਹ ਕਿਤੇ ਨਾ ਕਿਤੇ ਜਿਹੜਾ ਇੱਕ ਡਿਫਰੈਂਸ ਹੈ ਉਹ ਬਣੂਗਾ ਹੀ ਬਣੂਗਾ।
ਕਿਉਂਕਿ ਜੇ ਆਪਾਂ ਇਸ ਸੁਸਾਇਟੀ 'ਚ ਰਹਿਣਾ, ਆਪਾਂ ਨੂੰ ਵੀ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ।
ਹੂੰ
ਐਟਲੀਸਟ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ, ਆਪਾਂ ਨੂੰ ਇੱਕ ਦੂਜੇ ਨੂੰ ਪੋਜ਼ੀਟਿਵ ਕਰਨਾ ਚਾਹੀਦਾ। ਤੇ ਐਜ਼ ਏ ਕੈਨੇਡੀਅਨ, ਇੱਕ 'ਚ ਕੋਈ ਗੋਰਾ ਕਾਲਾ ਜਾਂ ਪੰਜਾਬੀ ਨਹੀਂ ਗੇ, ਐਜ਼ ਏ ਕੈਨੇਡੀਅਨ ਸਾਨੂੰ ਰਲ ਕੇ ਸਿਸਟਮ ਸੁਧਾਰਨ ਦੀ ਲੋੜ ਆ।
ਨੋ, ਕਿਸੇ ਵੀ ਚੀਜ਼ ਬਾਰੇ ਗੱਲ ਕਰਾਂਗੇ, ਓਪਨ ਡਾਇਲੋਗ ਕਰਾਂਗੇ, ਡਿਸਕਸ ਹੋਊਗੀ, ਉਹਦੇ ਚੋਂ ਹੀ ਹੱਲ ਨਿਕਲਦੇ ਨੇ।
ਹਾਂਜੀ। ਹੂੰ ਹੂੰ ਨਾਲੇ ਆਏ ਨਾ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਮ ਜਨਤਾ ਵੀ ਇਹਦੇ ਬਾਰੇ ਵਿਚਾਰਨ ਲੱਗ ਗਈ ਆ, ਸੋ ਕਿਤੇ ਨਾ ਕਿਤੇ ਆਪਾਂ ਆਪਦੇ ਹੀ ਮਿਨਿਸਟਰ ਨੂੰ, ਐਮ ਐਲ ਏ ਨੂੰ, ਐਮ ਪੀ ਨੂੰ ਅਕਾਊਂਟੇਬਲ ਕਰ ਸਕਦੇ ਹਾਂ, ਸਵਾਲ ਤਾਂ ਕਰ ਹੀ ਸਕਦੇ ਆ।
ਹੂੰ ਬਿਲਕੁਲ।
ਨਹੀਂ?
ਔਰ ਸਰਕਾਰਾਂ ਨੂੰ ਸਵਾਲ ਕਰਨਾ ਬਹੁਤ ਜ਼ਰੂਰੀ ਹੈ, ਕਰਨਾ ਵੀ ਚਾਹੀਦਾ।
ਹਾਂਜੀ।